ਇੱਕੋ ਕੰਮ ਜਵਾਕੋ ਤੁਹਾਨੂੰ ਉੱਠਦੇ ਬਹਿੰਦੇ, ਜਦੋਂ ਦੇਖੋ ਫੋਨ 'ਤੇ ਲੱਗੇ ਰਹਿੰਦੇ। ਸਿੱਧੇ ਹੀ ਮਿਲਣ ਜਵਾਬ ਅੱਗੋਂ, ਜਾਣਦੇ ਤੁਹਾਨੂੰ ਬਹੁਤਿਆਂ ਸਿਆਣਿਆਂ ਨੂੰ। ਬਹੁਤਾ ਫੋਨ ਨਾ ਚਲਾਇਆ ਕਰੋ, ਹੁਣ ਵਾਲੀ ਪੀੜ੍ਹੀ ਕਿਸ ਮੂੰਹ ਨਾਲ ਕਹੂ ਨਿਆਣਿਆਂ ਨੂੰ। ਤੁਹਾਡੀ ਇੰਸਟਾ ਫੇਸਬੁੱਕ 'ਤੇ ਫੋਟੋਆਂ ਪੁਰਾਣੀਆਂ ਦੇਖੀਆਂ ਨੇ, ਕੀ ਰੰਗ ਸੀ ਲਾਏ ਪੋਸਟਾਂ ਸਾਰੀਆਂ ਦੇਖੀਆਂ ਨੇ। ਸਾਰਾ ਦਿਨ ਰੀਲਾਂ ਪਾਉਂਦੇ ਸੀ ਤੁਸੀਂ ਫੋਟੋਆਂ ਤੇ ਲਾ ਲਾ ਗਾਣਿਆਂ ਨੂੰ। ਬਹੁਤਾ ਫੋਨ ਨਾ ਚਲਾਇਆ ਕਰੋ, ਹੁਣ ਵਾਲੀ ਪੀੜ੍ਹੀ ਕਿਸ ਮੂੰਹ ਨਾਲ ਕਹੂ ਨਿਆਣਿਆਂ ਨੂੰ। ਹੁਣ ਵਾਲੀ ਪੀੜ੍ਹੀ ਕਿਸ ਮੂੰਹ ਨਾਲ ਕਹੂ ਨਿਆਣਿਆਂ ਨੂੰ।